ਜਨਾਬ ਕੋਇਨਰ ਦੀਆਂ ਕਹਾਣੀਆਂ। ਜਦ ਸਲਾਹ ਨਾ ਸੁਣੀ ਜਾਵੇ ਓਦੋਂ ਲਈ ਇੱਕ ਸਲਾਹ। ਜਨਾਬ ਕੋਇਨਰ ਨੇ ਸਿਫ਼ਾਰਸ਼ ਕੀਤੀ ਕਿ ਜੇ ਮੁਮਕਿਨ ਹੋਵੇ ਤਾਂ ਹਰ ਦੋਸਤਾਨਾ ਸਲਾਹ ਦੇ ਨਾਲ ਸਲਾਹ ਨੂੰ ਨਾ ਮੰਨਣ ਦੇ ਹਾਲਾਤ ਵਿੱਚ ਇੱਕ ਹੋਰ ਸਲਾਹ ਦਿੱਤੀ ਜਾਣੀ ਚਾਹੀਦੀ ਹੈ। ਮਿਸਾਲ ਦੇ ਤੌਰ ਤੇ, ਉਹਨਾਂ ਨੇ ਕਿਸੇ ਅਜਿਹੇ ਸ਼ਖ਼ਸ ਨੂੰ ਸਲਾਹ ਦਿੱਤੀ ਜੋ ਮੁਸ਼ਕਿਲ ਹਾਲਾਤ ਵਿੱਚ ਸੀ ਕਿ ਉਹ ਕੋਈ ਅਜਿਹੀ ਖਾਸ ਕਾਰਵਾਈ ਕਰੇ ਜਿਹੜੀ ਜਿੰਨੇ ਮੁਮਕਿਨ ਹੋਣ ਉਨੇ ਘੱਟ ਤੋਂ ਘੱਟ ਲੋਕਾਂ ਨੂੰ ਨੁਕਸਾਨ ਪਹੁੰਚਾਵੇ। ਤੇ ਉਹਨਾਂ ਨੇ ਕਾਰਵਾਈ ਦਾ ਇੱਕ ਦੂਜਾ ਤਰੀਕਾ ਵੀ ਸੁਝਾਇਆ, ਜਿਹੜਾ ਓਨਾ ਨੁਕਸਾਨ ਰਹਿਤ ਭਾਵੇਂ ਨਾ ਹੋਵੇ ਪਰ ਬਹੁਤ ਜ਼ਿਆਦਾ ਬੇਰਹਿਮ ਵੀ ਨਹੀਂ ਸੀ। ਉਹਨਾਂ ਨੇ ਕਿਹਾ, ਕੋਈ ਬੰਦਾ ਹਰੇਕ ਕੰਮ ਕਰਨ ਦੇ ਕਾਬਿਲ ਨਾ ਹੋਵੇ ਤਾਂ ਉਸ ਨੂੰ ਕਿਸੇ ਮਾਮੂਲੀ ਕੰਮ ਨਾਲ ਫ਼ਾਰਗ ਨਹੀਂ ਕਰ ਦੇਣਾ ਚਾਹੀਦਾ।